Waheguru ji ਕਾ Khalsa, Waheguru ਜੀ ਕੀ ਫਤਿਹ। ਭਾਈ ਸਾਰੇ ਸ- ਵੀਰਾਂ ਦਾ ਸਵਾਗਤ ਆ ਨਵੇਂ ਵਲੌਗ 'ਚ। ਤੇ ਬਾਈ ਅੱਜ ਆਪਾਂ Reli ਆ ਭਾਈ ਸਰਬਜੀਤ ਸਿੰਘ ਜੀ ਦੇ Khalsa ਜੋ ਚੋਣ ਨਿਸ਼ਾਨ ਗੰਨਾ, ਤੇ ਅੱਜ Reli ਜਾ ਰਹੇ ਆ। ਸਮਾਲ ਸਰ ਆ ਗਏ, ਸਮਾਲ ਸਰ। ਲੋ ਜੀ, ਗੁਰਦੁਆਰਾ ਸਾਹਿਬ ਪਹੁੰਚ ਗਏ ਜੀ ਰੋਡੇ ਪਿੰਡ ਆ ਗਏ। ਬਹੁਤ ਸੰਗਤ ਆਈ ਹੈ, ਬਹੁਤ ਸੰਗਤ ਆ, ਗੱਡੀਆਂ, ਮੋਟਰਸਾਈਕਲ, ਟਰੈਕਟਰ। ਓਏ ਟਰੈਕਟਰ ਖੜੇ, ਦੇਖੋ ਜੀ।
ਕੋਈ ਇਹ ਨਾ ਸੋਚੇ ਕਿ ਭਾਈ ਸਰਬਜੀਤ ਸਿੰਘ Khalsa ਕੋਈ ਗੱਡੀਆਂ ਪਿੱਛੇ ਜਾਂ ਕੋਠੀਆਂ ਪਿੱਛੇ ਆਪਣੀ ਐਮਪੀ ਦੀ ਸੀਟ ਲੈਣਾ ਚਾਹੁੰਦੇ ਨੇ। Khalsa ਜੀ, ਇਹ ਚੀਜ਼ਾਂ ਦਾ ਭਾਈ ਪ੍ਰੇਮ ਸਿੰਘ, ਭਾਈ ਕੇਹਰ ਸਿੰਘ, ਭਾਈ ਸਤਵੰਤ ਸਿੰਘ ਜੀ।
ਹੂੰ ਤੇਲ ਪਵਾਉਣ ਖੜੇ ਸੀ ਬਈ ਸਮਾਲ ਸਰ। ਹੁਣ ਗਾਂਹ ਜਾਣਾ ਸਮਾਲ ਸਰ, ਵੇਖੋ ਕਿੱਥੇ ਜਾਂਦੇ ਆ।
ਪਹਿਲਾਂ ਰੋਡੇ ਉੱਠ ਗਏ ਸੀ, ਫਿਰ ਰਾਜਿਆਣਾ ਰਾਜਿਆਣਾ ਸਾਰਾ ਪਿੰਡ ਕੱਢ ਕੇ ਹੁਣ ਫੇਰ ਸਮਾਲਸਰੋਂ ਜਾਣਗੇ ਗਾਂਹ ਨੂੰ।
ਲੋ ਜੀ, ਹੁਣ ਬੰਬੀਏ ਜਾਣ ਵਾਲੇ ਆਪਾਂ। ਕਾਫਲਾ ਦੇਖੋ ਕਿੱਡਾ, ਉਹ ਤਾਈਂ ਆ ਦੂਰ ਤਾਈਂ ਉਹ ਆ ਗਏ। ਉਹ ਟਾਈਮ ਤਾਂ ਇੱਕ ਵਜੇ ਦਾ ਸੀ, ਬੰਬੀਏ ਲੇਟ ਹੋ ਜਾਂਦੇ, ਮੱਲੋ ਮੱਲੀ ਢਾਈ ਵੱਜ ਗਏ ਆ।
ਬੰਬੀਏ ਭਾਈ ਆ ਗਿਆ ਜੀ, ਬੰਬੀਏ ਭਾਈ।
ਵੀ ਕੌਣ ਖੜਾ, ਕੁਰਬਾਨੀ ਕਿੰਦੀ ਹੈ, ਹੁਣ ਤੁਹਾਨੂੰ ਇਹੀ ਦੱਸਣ ਆਏ ਆ।
ਆਹ ਦੇਖੋ ਜੀ, ਆਪਣੇ ਪਿੰਡ ਲੱਡੂਆਂ ਨਾਲ ਤੋਲਿਆ ਭਾਈ ਜੀ ਨੂੰ। ਉਹਨਾਂ ਦੇ ਚਾਚਾ ਜੀ ਦੇ ਬੇਟੇ ਆਏ ਸੀਗੇ, ਉਹਨਾਂ ਨੂੰ ਲੱਡੂਆਂ ਨਾਲ ਤੋਲਿਆ ਆਪਣੇ ਪਿੰਡ।
ਜਿਨ੍ਹਾਂ ਦੇ ਲਖਤੇ ਜਿਗਰ ਸੁਪੁੱਤਰ ਭਾਈ ਸਾਹਿਬ ਭਾਈ Sarabjੀਤ ਸਿੰਘ ਜੀ Khalsa ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦਸ।
ਹੋਊਗਾ, ਪੰਜਾਬ ਦਾ ਰਾਜ ਹੋਊਗਾ। ਉਹਦਾ ਆਗਾਜ਼ ਕਰਨ ਵਾਸਤੇ ਤੁਹਾਨੂੰ ਸੁਨੇਹੇ ਆਉਣਗੇ, ਤੁਹਾਨੂੰ ਵਧਾਈਆਂ ਆਉਣਗੀਆਂ ਫਰੀਦਕੋਟ ਵਾਲਿਆਂ ਨੂੰ। ਹਰ ਇੱਕ ਫਰੀਦਕੋਟ ਦਾ ਵਾਸੀ ਉਹਨਾਂ ਵਧਾਈਆਂ ਦਾ ਹੱਕਦਾਰ ਹੋਊਗਾ ਜਿਹੜਾ।
ਲੋ ਜੀ, ਮਾੜੀ ਪਹੁੰਚ ਗਏ ਮਾੜੀ। ਥਰਾਜ ਥਰਾਜ ਪਹੁੰਚ ਗਏ ਥਰਾਜ। ਅਪ ਫਤਿਹ। ਦੇਖੋ ਜਾਮ ਲੱਗਾ ਵਾ, ਕਿੰਨੀ ਸੰਗਤ। ਸਾਢੇ ਅੱਠ ਦਾ ਟਾਈਮ ਆ, ਸਾਢੇ ਅੱਠ।
ਵਧੀਆ, ਤੁਸੀਂ ਸੁਣਾਓ?
ਸਟicker ਲਓ ਜੀ, ਸਟicker ਬੱਚੇ ਮੰਗਦੇ ਸੀ, ਸਟicker ਦੇ ਦੇ।
ਬਾ ਚੜ੍ਹਦੀ ਕਲਾ ਚਾਹੀਦੀ ਆ ਹੁਣ ਤਾਂ।
ਸਾਰਿਆਂ ਨੂੰ ਬੇਨਤੀ ਹੈ, ਚੋਣ ਨਿਸ਼ਾਨ ਗੰਨਾ ਹੈ।
ਹਾਂ,
ਲਓ ਜੀ, ਲਓ ਲਓ ਜੀ, ਲਓ।
ਬਸ ਨਹੀਂ ਹੋਏਗੀ, ਸੁਣ ਲਈ ਬਸ, ਬਾ ਪਤਾ ਲੱਗ ਗਿਆ, ਕਲੀਅਰ ਹੈ। ਹਾਂ।
ਇਹ ਤਾਂ ਵੱਡਾ ਆ ਗਿਆ। ਹੋਰ ਸਟicker ਹੈ? ਹੋਰ ਹੈ ਨਹੀਂ ਬਈ, ਦੂਜੇ ਸੀਗੇ ਬਸ। ਲਓ ਜੀ, ਸੰਗਤਪੁਰੇ ਪਹੁੰਚਣ ਵਾਲੇ ਆ ਬਸ। ਤੇ ਜਾਮ ਬਹੁਤ ਜ਼ਿਆਦਾ ਲੱਗਾ ਵਾ, ਇੰਨੀ ਸੰਗਤ ਵੀ ਛੱਡ ਦੋ ਗੱਲਾਂ ਵੇ। ਲਓ ਜੀ, ਸਵਾਗਤ ਵੇਖੋ ਕਰਦੇ।
ਸਿੰਘ ਦੇ ਸੁਪੁੱਤਰ ਭਾਈ ਸਤਵੰਤ ਸਿੰਘ ਪਹੁੰਚ ਚੁੱਕੇ ਆ।
ਤੁਹਾਡੇ ਕੋਲੋਂ ਮਾਫੀ ਮੰਗਦੇ ਆ ਕਿ ਤੁਹਾਡੇ ਕੋਲੇ ਬਹੁਤ ਲੇਟ ਹੋ ਗਏ, ਕਿਉਂਕਿ ਮੈਂਬਰਾਂ ਦਾ ਪਿਆਰ ਹੀ ਬਹੁਤ ਹੀ।
ਦੇ ਪਰਿਵਾਰਾਂ ਪ੍ਰਤੀ ਬਹੁਤ ਪਿਆਰ ਤੇ ਸਤਿਕਾਰ ਦਿੱਤਾ ਸਾਰੇ ਨਗਰਾਂ ਨੂੰ ਤੁਹਾਡੇ ਵੱਲੋਂ।
ਲਧਾਈ ਕੇ ਪਹੁੰਚ ਗਏ, ਲਧਾਈ ਕੇ ਸਾਢੇ ਨੌ ਹੋ ਗਏ।
ਤੇ ਭੈਣ ਸੰਦੀਪ ਕੌਰ ਸਿੰਘ ਜੀ ਵੇਲੇ ਅਕਾਲ ਤਖਤ ਸਾਹਿਬ ਢਾਹਿਆ ਗਿਆ ਸੀ ਨਾ, ਤੁਹਾਡੇ ਨਗਰ ਦੇ ਵਿੱਚੋਂ ਬਹੁਤ ਨੌਜਵਾਨ ਬਹੁਤ ਵੱਡਾ ਜਥਾ ਲੈ ਕੇ ਰੋਸ ਵਜੋਂ ਅੰਮ੍ਰਿਤਸਰ ਵਾਲੇ ਪਾਸੇ ਰਵਾਨਾ ਹੋਏ ਸਨ। ਉਹ ਜਥਾ ਦੇ ਰੂਪ ਦੇ ਵਿੱਚ ਗਏ ਸਨ। ਅੱਜ ਵੀ ਉਹਨਾਂ
ਸਾਡੀ ਸਰਦਾਰੀ ਫੇਰ ਕਾਇਮ ਰਹਿਣੀ ਹੈ। ਜੇ ਸਰਦਾਰ ਸਰਬਜੀਤ ਸਿੰਘ ਨੂੰ ਇੱਥੋਂ ਅਸੀਂ ਜਿਤਾ ਕੇ ਭੇਜ ਗਏ, ਵੱਧ ਤੋਂ ਵੱਧ ਲੀਡ ਕਰਵਾ ਕੇ ਭੇਜ ਗਏ, ਤੇ ਸਾਡੀ ਸਰਦਾਰੀ ਜਿਹੜੀ ਹੈ ਕਾਇਮ ਰਹੂਗੀ। ਤੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਿਉਂਕਿ ਦਿੱਲੀ ਦੀ ਹੁਕੂਮਤ।
ਤੇ ਸਾਹਿਬ ਨੂੰ ਬਹੁਤ ਸ਼ਹੀਦ ਕੀਤਾ ਗਿਆ ਸੀ।
ਲਓ ਜੀ, ਸਮਾਪਤੀ ਕਰਤੀ
ਹਰਿਮੰਦਰ ਸਾਹਿਬ ਦੇ ਗੋਲੀਆਂ ਚਲਾਈਆਂ ਗਈਆਂ ਸੀ।
ਬਸ, ਹੁਣ ਸਮਾਪਤੀ ਕਰਤੀ। ਦੱਸੋ ਕਿਵੇਂ ਲੱਗਿਆ
ਛੋਟੇ ਛੋਟੇ ਬੱਚੇ, ਬੀਬੀਆਂ ਅਤੇ ਬਜ਼ੁਰਗਾਂ ਨੂੰ ਸ਼ਹੀਦ ਕੀਤਾ ਗਿਆ ਸੀ।
ਕੋਟਲਾ ਮਿਹਰ ਸਿੰਘ ਵਾਲਾ? ਤੇ Like comment share ਕਰਕੇ ਜਰੂਰ ਦੱਸੋ ਕਿਵੇਂ ਲੱਗਿਆ।
ਹੋਰ ਕਿੰਨੇ ਹੀ ਨੌਜਵਾਨਾਂ ਨੂੰ।
Waheguru ਜੀ ਕਾ Khalsa, Waheguru ਜੀ ਕੀ ਫਤਿਹ।